ਦੇ ਮੁਕੰਦੇ ਉਦਾਰੇ ਅਪਾਰੇ। ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਰਹੀ ਸਾਧ ਸੰਗਤ ਜੀ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਸਟੇਜ ਤੇ ਸਾਰੇ ਲੰਮਾ ਸਮਾਂ ਬੁਲਾਰੇ ਬੋਲ ਸਕਦੇ ਨੇ, ਪਰ ਸਭ ਦਾ ਸਨਮਾਨ ਰੱਖਣ ਵਾਸਤੇ ਹਾਜ਼ਰੀ ਦਾ ਸਮਾਂ ਦਿੱਤਾ ਹੈ। ਸਿੰਘ ਸਾਹਿਬ ਜੀ ਬੈਠੇ ਨੇ ਤਖਤ ਸ੍ਰੀ ਪਟਨਾ ਸਾਹਿਬ ਤੋਂ, ਕੇਸਗੜ੍ਹ ਸਾਹਿਬ ਤੋਂ ਸਿੰਘ ਸਾਹਿਬ ਜੀ ਬੈਠੇ ਨੇ, ਲੰਮਾ ਸਮਾਂ ਸੰਗਤਾਂ ਨਾਲ ਵਿਚਾਰਾਂ ਕੀਤੀਆਂ ਨੇ। ਸੋ ਪਿਆਰਿਓ, ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਲੰਮੇ ਸਮੇਂ ਤੋਂ ਸ਼ਤਾਬਦੀ ਮਨਾਈ ਜਾ ਰਹੀ ਹੈ। ਇਤਿਹਾਸ ਭਾਵੇਂ ਬਹੁਤ ਲੰਮਾ ਹੈ ਗੁਰੂ ਸਾਹਿਬ ਜੀ ਦਾ, ਘੰਟਿਆਂ ਬੱਧੀ ਸਮਾਂ ਚਾਹੀਦਾ ਗੁਰੂ ਸਾਹਿਬ ਜੀ ਦੇ ਇਤਿਹਾਸ ਵਾਸਤੇ, ਪਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਦੋਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਔਰੰਗਜ਼ੇਬ ਦੀ ਤਲਵਾਰ ਨੇ ਕਹਿਰ ਕਮਾਇਆ, ਸਤਿਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਵੱਖਰਾ ਕਰਨਾ ਕੀਤਾ। ਭਾਈ ਜੈਤਾ ਜੀ ਦੀ ਝੋਲੀ ਵਿੱਚ ਸਤਿਗੁਰੂ ਸਾਹਿਬ ਜੀ ਦਾ ਸੀਸ ਆਇਆ। ਪਹਿਲਾ ਪੜਾਅ ਕਰਕੇ ਦੂਜੇ ਪੜਾਅ ਤੇ ਜਦੋਂ ਤ੍ਰਿਵੇਣੀ ਦੀ ਜਗ੍ਹਾ ਤੇ ਪਹੁੰਚੇ, ਜਿੱਥੇ ਦੇਵਾ ਰਾਮ ਧੋਬੀ ਦਾ ਇੱਕ ਟਿਕਾਣਾ ਸੀਗਾ, ਕਿਉਂਕਿ ਸਮਾਂ ਥੋੜ੍ਹਾ ਹੈ, ਥੋੜ੍ਹੀ ਵਿਚਾਰ ਕਰ ਸਕਾਂਗੇ। ਜਿਹਦੀ ਲੰਮੇ ਸਮੇਂ ਤੋਂ ਆਸ ਸੀ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖਿਆ ਹੈ ਕਿ ਜਦੋਂ ਅਸੀਂ ਕੰਮਾਂ ਕਾਰਾਂ ਤੋਂ ਵਿਹਲੇ ਹੋ ਗਏ, ਦੇਵਾ ਰਾਮ ਧੋਬੀ ਤੇਰੇ ਘਰ ਆਵਾਂਗੇ ਜ਼ਰੂਰ, ਪਰ ਵਿਹਲੇ ਹੋ ਕੇ ਆਵਾਂਗੇ। ਸਾਧ ਸੰਗਤ ਜੀ, ਜਦੋਂ ਕੋਈ ਗੁਰੂ ਕਾ ਸਿੱਖ ਦੇਵਾ ਰਾਮ ਧੋਬੀ ਨੂੰ ਮਿਲਦਾ ਹੈ, ਤਾਂ ਇੱਕੋ ਹੀ ਗੱਲ ਪੁੱਛਦਾ, ਜੋ ਗੁਰੂ ਕਾ ਵਚਨ ਹੈ, ਗੁਰੂ ਕਾ ਵਚਨ ਦਿੱਤਾ ਹੋਇਆ ਪੂਰਾ ਸਤਿਗੁਰੂ ਸਾਹਿਬ ਜੀ ਕਦੋਂ ਕਰਨਗੇ? ਸਿੱਖ ਦਾ ਭਰੋਸਾ ਹੈ ਕਿ ਜੇ ਗੁਰੂ ਨੇ ਆਖਿਆ ਤਾਂ ਸਤਿਗੁਰੂ ਜ਼ਰੂਰ ਆਉਣਗੇ। ਹੁਣ ਪਤਾ ਲੱਗਿਆ ਕਿ ਸਤਿਗੁਰੂ ਦਿੱਲੀ ਚਲੇ ਗਏ, ਵਾਪਸ ਹੁੰਦੇ, ਵਾਪਸ ਜਦੋਂ ਆਉਣਗੇ ਫਿਰ ਸਤਿਗੁਰੂ ਸਾਡੇ ਘਰ ਆਉਣਗੇ। ਪਰ ਇਹ ਨਹੀਂ ਪਤਾ ਕਿ ਸਤਿਗੁਰੂ ਸਾਹਿਬ ਜੀ ਦਾ ਤਾਂ ਸੀਸ ਧੜ ਨਾਲੋਂ ਜੁਦਾ ਹੋ ਗਿਆ। ਇੱਕੋ ਇੱਕੋ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ ਜਿਨ੍ਹਾਂ ਦਾ ਸੀਸ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਕਲਮ ਕਰ ਦਿੱਤਾ ਗਿਆ। ਮਹਾਰਾਜ ਜੀ ਦਾ ਧੜ ਲੱਖੀ ਸ਼ਾਹ ਵਣਜਾਰੇ ਦੇ ਕੋਲ ਔਰ ਸੀਸ ਭਾਈ ਜੈਤਾ ਜੀ ਦੇ ਕੋਲ, ਦੋ ਥਾਵਾਂ ਤੇ ਇੱਕੋ ਸਤਿਗੁਰੂ ਸਾਹਿਬ ਜੀ ਦੇ ਸਰੀਰ ਦਾ ਸੰਸਕਾਰ ਹੋ ਰਿਹਾ ਹੈ। ਉਹੀ ਦੇਵਾ ਰਾਮ ਧੋਬੀ ਜਿਹੜਾ ਕਦੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕਰਕੇ ਮਹਾਰਾਜ ਕੋਲੇ ਬੇਨਤੀ ਕਰੀ, ਸੱਚੇ ਪਾਤਸ਼ਾਹ, ਮੇਰੇ ਘਰ ਕਦੋਂ ਆਓਗੇ? ਜਦੋਂ ਪੜਾਅ ਬਾਈ ਪੜਾਅ ਹੁੰਦਿਆਂ, ਇਤਿਹਾਸ ਦੱਸਦਾ 25-26 ਪੜਾਅ ਭਾਵੇਂ ਭਾਈ ਜੈਤਾ ਜੀ ਨੇ ਦਿੱਲੀ ਤੋਂ ਲੈ ਕਰਕੇ ਅਨੰਦਪੁਰ ਸਾਹਿਬ ਤੱਕ ਹੁੰਦਿਆਂ 25 ਪੜਾਅ ਹੋ ਚੁੱਕੇ ਸਨ। ਪਰ ਦੇਵਾ ਰਾਮ ਧੋਬੀ ਦੇ ਕੋਲ ਜਦੋਂ ਜਾ ਪਹੁੰਚੇ ਨਾ, ਇੱਕ ਝਾੜੀਆਂ ਦੇ ਪਿੱਛੇ ਲੁਕੇ, ਕੱਪੜਾ ਪਾਉਣ ਵਾਸਤੇ ਦੇਵਾ ਰਾਮ ਧੋਬੀ ਗਿਆ, ਦੇਖਿਆ ਲੱਗਦਾ ਕੋਈ ਗੁਰੂ ਕਾ ਸਿੱਖ ਹੈ। ਆਵਾਜ਼ ਮਾਰੀ, ਤੂੰ ਕੌਣ? ਦੇਖਣ ਨੂੰ ਲੱਗਦਾ ਗੁਰੂ ਕਾ ਸਿੱਖ ਹੈ। ਆਜਾ ਸਿੱਖਾ, ਮੈਨੂੰ ਇੱਕ ਗੱਲ ਦੱਸ, ਗੁਰੂ ਨੇ ਬਚਨ ਕੀਤਾ ਸੀ, ਗੁਰੂ ਪੂਰਾ ਕਦੋਂ ਕਰੇਗਾ? ਕੀ ਬਚਨ ਸੀ? ਕਿ ਸਤਿਗੁਰੂ ਤੇਰੇ ਘਰ ਆਉਣਗੇ, ਪਰ ਹਜੇ ਤੱਕ ਆਏ ਨਹੀਂ ਹੈ। ਦੇਵਾ ਰਾਮ ਧੋਬੀ ਦੀ ਅੰਦਰਲੀ ਭਾਵਨਾ ਜਦੋਂ ਬਾਹਰ ਪ੍ਰਗਟ ਹੋਈ ਨਾ, ਭਾਈ ਜੈਤਾ ਜੀ ਨੇ ਆਖਿਆ, ਤੂੰ ਗੁਰੂ ਕਾ ਸਿੱਖ ਹੈ, ਮੈਂ ਵੀ ਗੁਰੂ ਕਾ ਸਿੱਖ ਹਾਂ, ਆ ਤੇਰੇ ਘਰ ਚੱਲੀਏ। ਗੁਰੂ ਦੀਆਂ ਸਾਰੀ ਰਾਤ ਗੱਲਾਂ ਕੀਤੀਆਂ, ਘਰ ਚਲੇ ਗਏ। ਘਰ ਵਾਲੀ ਧਰਮ ਪਤਨੀ ਨੇ ਦੇਖਿਆ ਕੋਈ ਗੁਰੂ ਕਾ ਸਿੱਖ ਆਇਆ ਹੈ। ਦੇਵਾ ਰਾਮ ਨੇ ਆਖਿਆ, ਆਪਣੇ ਘਰ ਗੁਰੂ ਆ ਰਿਹਾ ਹੈ। ਮੰਜਾ ਵਿਛਾਇਆ, ਥੱਲੇ ਦਰੀਆਂ ਵਿਛਾ ਦਿੱਤੀਆਂ ਕਿ ਗੁਰੂ ਜੇ ਆਉਣਗੇ, ਨਾਲ ਸੰਗਤਾਂ ਵੀ ਹੋਣਗੀਆਂ। ਪਰ ਕੀ ਪਤਾ ਸੀ ਅੱਜ ਸਤਿਗੁਰੂ ਸਾਹਿਬ ਜੀ ਕਿਹੜਾ ਰੂਪ ਲੈ ਕੇ ਆਏ ਨੇ। ਅੱਜ ਸਤਿਗੁਰੂ ਪਹੁੰਚ ਤਾਂ ਜ਼ਰੂਰ ਗਏ, ਪਰ ਕੱਲੇ ਸੀਸ ਲੈ ਕੇ ਆਏ ਨੇ। ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਉਪਰਾਲਾ। ਦੇਵਾ ਰਾਮ ਧੋਬੀ ਦੀਆਂ ਅੱਖਾਂ ਵਿੱਚੋਂ ਬੈਰਾਗ ਦਾ ਜਲ ਵਹਿਣ ਲੱਗ ਗਿਆ, ਹੱਥ ਜੁੜ ਗਏ, ਸੱਚੇ ਪਾਤਸ਼ਾਹ, ਬਚਨ ਤਾਂ ਤੁਸੀਂ ਕੀਤਾ, ਆਵਾਂਗੇ ਜ਼ਰੂਰ, ਪਰ ਉਦੋਂ ਆਵਾਂਗੇ ਜਦੋਂ ਅਸੀਂ ਬਿਲਕੁਲ ਕੰਮਾਂ ਕਾਰਜਾਂ ਤੋਂ ਫ੍ਰੀ ਹੋ ਗਏ, ਵਿਹਲੇ ਹੋ ਕੇ ਆਵਾਂਗੇ। ਸਤਿਗੁਰੂ ਆਏ ਜ਼ਰੂਰ, ਪਰ ਮੇਰੇ ਘਰ ਵਿੱਚ ਅੱਜ ਕੱਲਾ ਸੀਸ ਲੈ ਕੇ ਆਏ ਹੋ। ਸਤਿਗੁਰੂ ਸਾਹਿਬ ਜੀ ਦਾ ਬਹੁਤ ਵੱਡਾ ਇਤਿਹਾਸ ਹੈ, ਕਿਉਂਕਿ ਸਮਾਂ ਹੀ ਇੰਨਾ ਹੈ, ਬੋਲ ਸਭ ਲੰਮਾ ਸਮਾਂ ਸਕਦੇ ਨੇ, ਪਰ ਬੁਲਾਰਾ ਉਹੀ ਹੈ, ਵਿਦਵਾਨ ਉਹੀ ਹੈ। ਸਮੇਂ ਨੂੰ ਸੀਮਿਤ ਸਮੇਂ ਵਿੱਚ ਰੱਖਦਿਆਂ ਵਿਚਾਰ ਨੂੰ ਸੰਖੇਪ। ਸਭ ਦਾ ਧੰਨਵਾਦ, ਕਿਉਂਕਿ ਬੋਲਣ ਨੂੰ ਬਹੁਤ ਕੁਛ ਹੈ, ਪਰ ਆਪਾਂ ਸਮਾਂ ਜ਼ਰੂਰ ਤੱਕਣਾ ਹੈ, ਕਿਉਂਕਿ ਇਹ ਨਹੀਂ ਹੁੰਦਾ ਵੀ ਜੇ ਸਾਨੂੰ ਮਾਈਕ ਮਿਲ ਗਿਆ, ਹੁਣ ਅਸੀਂ ਮਾਈਕ ਛੱਡੀਏ ਹੀ ਨਾ। ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।